ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ। ਹਾਂਜੀ ਹਾਂਜੀ। ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚੰਗੇ ਟੌਪ ਦੀਆਂ ਝੋਟੀਆਂ ਦੋ, ਐ ਕੁਆਲਿਟੀ ਵਾਲੀਆਂ ਤੇ ਵੱਡੀਆਂ, ਪੂਰੀਆਂ ਫੁੱਲ ਸਾਈਜ਼ ਤੇ ਝੋਟੀਆਂ ਆਪਣੇ ਕੋਲ ਵੀਰ ਜੀ ਕੱਲ ਪਰਸੋਂ ਵੀ ਚੰਗੀਆਂ ਵੇਚੀਆਂ ਸੀ।
ਹਾਂਜੀ ਹਾਂਜੀ। ਠੀਕ ਹੈ, ਵੱਡੀਆਂ ਝੋਟੀਆਂ ਦੋ। ਠੀਕ ਜੀ। ਹਾਂਜੀ ਹਾਂਜੀ।
ਮਾਲ ਰੋਜ਼ ਤਕਰੀਬਨ ਇੱਕ ਦੋ ਇੱਕ ਦੋ ਮਹੀਂ ਵਿਕੀ ਜਾਂਦੀ ਹੈ।
ਠੀਕ ਹੈ, ਝੋਟੀਆਂ ਵੇ ਕਈ ਜਾਣੀਆਂ ਜੇ, ਗਈਆਂ ਨਹੀਂ ਆ।
ਹਾਂਜੀ, ਝੋਟੀ ਉਹ ਵੀ ਢੁੱਕੀ ਵਿਕੀ ਆ, ਸਵੇਰੇ ਜਾਣੀ ਵੀਰ ਜੀ ਤਰਨ ਤਾਰਨ।
ਠੀਕ ਹੈ ਬਾਈ ਜੀ।
ਤੇ ਚੰਗੀਆਂ ਟੌਪ ਦੀਆਂ ਦੋਵੇਂ ਝੋਟੀਆਂ ਸੂਈਆਂ ਆ।
ਹਾਂਜੀ।
ਤੇ ਦੋਵਾਂ ਬਾਰੇ ਵੀ ਪੂਰੀ ਡਿਟੇਲ ਦੱਸ ਦਿੰਦੇ ਆ। ਚੰਗੀ ਝੋਟੀ, ਦੂਜਾ ਸੂਆ ਭਾਵੇਂ ਤੀਜਾ ਲਾ ਲੇ, ਪਿਓਰ ਪਰ ਅਸਲ ਜਿਹਨੂੰ ਕਹਿੰਦੇ ਨਾ ਹਰਿਆਣੇ ਦੀ ਰਵਾਣੇ ਸ਼ਹਿਰ ਦੀ ਝੋਟੀ ਆ।
ਠੀਕ ਹੈ ਜੀ। ਤੇ ਜਾਲ ਵਾਲੇ ਹਰਿਆਣਾ, ਠੀਕ ਠੀਕ ਆ। ਵੇਖੋ ਗਾਲੀ ਗੁਲੀ ਪਈ ਆ ਝੋਟੀ, ਬਹੁਤ ਸਾਫ ਸੁਥਰੀ।
ਤੇ ਹੁਣ ਮਗਰ ਕੱਟੀ ਤੇ ਹੁਣ ਜਿਹੜਾ ਚਵਾਵਾਂ ਦੁੱਧ ਪੰਦਰਾਂ ਕਿਲੋ ਹੋਊ।
ਕੱਟੀ ਮਗਰ। ਠੀਕ ਹੈ, ਓਕੇ। ਵੇਖੋ ਲੇਵੇ ਦੀ ਕੁਆਲਿਟੀ, ਥਣ ਲੇਵਾ ਬਹੁਤ ਸੋਹਣਾ ਲੱਗਾ ਆ।
ਮੈਂ ਨਾ ਵੀ ਅਸਲ ਆ ਵੀਰ, ਸਾਰੀ ਅਸਲ ਆ।
ਤੇ ਚਵਾਈ ਬਾਈ ਵਧੀਆ।
ਚਵਾਈ ਮੈਂ ਨਾ ਵੀ ਢਾਈ ਤਿੰਨ ਕਿਲੋ ਲਾਗੇ ਝੋਟੀ ਦੀ ਗਾੜ ਹੋਊਗੀ ਤੇ ਜ਼ਿਆਦਾ ਚੰਗੀ ਸਾਫ ਸੁਥਰੀ ਤੇ ਵੱਡੀ ਬੇਲ ਬੂਲ ਦੀ ਪੂਰੀ ਲੰਮੀ
ਠੀਕ ਹੈ ਜੀ। ਲੈ ਆਓ। ਓਕੇ, ਧਿਆਨ ਨਾਲ ਉਹ।
ਦੁੱਧ ਵਾਲੀ ਝੋਟੀ ਵੀਰ ਸਾਰੀ।
ਠੀਕ ਆ ਬਾਈ ਜੀ, ਤੁਹਾਡੇ ਬੱਚੇ ਦਾ ਕਰਦੀ ਇਹ।
ਬੱਚੇ ਦਾ ਵੀਰ ਜੀ ਕਰਦੀਆਂ ਫਿਰ ਮਈਆਂ।
ਹਾਂਜੀ ਹਾਂਜੀ।
ਬਾਕੀ ਵੀਰ ਝੋਟੀ ਜਿਹਨੂੰ ਕਹਿੰਦੇ ਨਾ ਸਾਰੀ ਐਂਡ ਤੱਕ ਸਿਰਾ ਆ ਪੂਰੀ, ਆਲਾ ਦੁਆਲਾ ਕੁਆਲਿਟੀ ਪੂਰੀ ਆ ਝੋਟੀ।
ਠੀਕ ਆ ਬਾਈ, ਪੂਰੀ। ਵੇਖੋ, ਸਿਫਤ ਕਰਨ ਦੀ ਕੋਈ ਲੋੜ ਨਹੀਂ ਹੈ, ਝੋਟੀ ਸਭ ਕੁਝ ਦੱਸਣ ਦੀ ਵੀ ਮੈਂ ਹੈਗੀ ਆ।
ਹਾਂ, ਮੈਂ ਨਾ ਵੀਰ ਤਸਵੀਰ ਆ ਕੇ ਘੜੀ ਆ, ਚਿਪਰਾਂ ਘੜ ਘੜ ਲੱਗੀ ਝੋਟੀ।
ਤੇ ਵਧੀਆ ਹਰ ਬੰਨਿਓ ਪੱਖੋਂ ਝੋਟੀ ਪੂਰੀ ਕੁਆਲਿਟੀ ਵਾਲੀ ਆ, ਹਨਾ?
ਜਿਹੜਾ ਵੀਰ ਭਰਾ ਲੈ ਗਿਆ ਨਾ ਵੀਰ, ਇੱਕ ਯਾਦਗਿਰੀ ਵੀਰ, ਜਿੱਥੇ ਜਿੱਥੇ ਮਹੀਂ ਘੱਲੀ ਆ ਨਾ ਅਸਲ ਚੀਜ਼ਾਂ ਤੇ ਯਾਦ ਕਰਦੇ ਭੈਣ ਭਰਾ ਇਹ ਚੀਜ਼ ਆਈ ਅਸਲ ਆ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਸਹੀ ਗੱਲ ਬਾਈ। ਵੇਖੋ,
ਵੀਰ ਜੇ ਕਹਿੰਦੇ ਇੱਕੋ ਗੱਲ ਕਹੀ ਨਾ ਵੀ ਜੇ ਕਹਿੰਦੇ ਚੰਗੇ ਰੁਪਈਏ ਲਾਉਣੇ ਆ ਨਾ ਤੇ ਫਿਰ ਉਹਦੇ ਘਰ ਮੈਂ ਨਾ ਕੋਈ ਡੁਪਲੀਕੇਟ ਜਾਊਗੀ, ਮੈਂ ਫਿਰ ਅਸਲ ਘੱਲਾਂਗੇ
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ, ਆਪਣੇ ਆਪ ਵੀ ਪੂਰੀ ਸੌ ਪਰਸੈਂਟ ਕੋਸ਼ਿਸ਼ ਕਰੀਦੀ ਵੀ ਵੀਰ ਭਰਾ ਨੂੰ ਨਾਰਾਜ਼ ਨਾ ਕੋਈ ਹੋਵੇ, ਪਸ਼ੂ ਚੰਗਾ ਜਾਵੇ।
ਕਿ ਕਿਸੇ ਦੇ ਘਰ ਜਾ ਕੇ ਡੰਗਰ ਚੰਗਾ ਜਾਵੇ। ਤੇ ਬਾਕੀ ਵੀਰ ਇਹ ਵਾ ਭਰੇ ਖੱਲਰ ਆ, ਜੇ ਕਿਸੇ ਨੂੰ ਭੈਣ ਭਰਾ ਨੂੰ ਜਾਨਵਰ ਹੌਲਾ ਪੈਂਦਾ ਤੇ ਉਹਦੇ ਨਾਲ ਆ, ਜਿਹੜੀ ਗੱਲ ਸ਼ੁਰੂ ਤੋਂ ਕਹਿੰਦੇ ਆਉਂਦੇ।
ਹਾਂਜੀ। ਹਾਂ, ਨਾਲ ਆ। ਚਲੋ ਇਹ ਵਿੱਚ ਸਾਰੀਆਂ ਚੀਜ਼ਾਂ ਹਨਾ ਵੀ ਕਿਤੇ ਆਪਣਾ ਸੌ ਪਰਸੈਂਟ ਕਿਤੇ ਘਰੋਂ ਪਾਸ ਕਰਕੇ ਚੈੱਕ ਕਰਕੇ ਚੀਜ਼ ਲਿਆਈ ਦੀ ਆ, ਕੋ ਵਾਧਾ ਘਾਟ ਹੋ ਜਾਂਦੀ ਆ।
ਬਿਲਕੁਲ ਬਿਲਕੁਲ ਵੀਰ ਜੀ, ਹਾਂਜੀ। ਬਾਕੀ ਵੀਰ ਜੀ ਵੱਡੀ ਮਹੀਂ ਨਾ ਜਿਹੜੀ ਗੱਲ ਆ, ਵੱਡੀ ਮਹੀਂ ਲੱਲੇ ਭਾਵੇਂ ਕਿਸੇ ਕੋ ਅਠਾਰਾਂ ਕਿਲੋ ਦੁੱਧ ਚੋ ਕੇ, ਭਾਵੇਂ ਵੀਹ ਕਿਲੋ, ਇੱਕ ਵਾਰਾਂ ਜਾ ਕੇ ਮੈਂ ਅੱਠ ਦਿਨ ਕੱਢਦੀ ਆ ਦਿਨ ਦਿਨ ਲਾਉਂਦੀ, ਫੇਰ ਮਹੀਂ ਛੇਵੇਂ ਸੱਤਵੇਂ ਦਿਨ ਤੋਂ ਬਾਅਦ ਫੇਰ ਮਹੀਂ ਕਹਿੰਦੀ ਬਾਲਟੀ ਲੈ ਕੇ ਮੇਰੇ ਵੱਲ ਨੂੰ ਆ।
ਹਾਂਜੀ ਹਾਂਜੀ। ਵੀ ਅੱਜ ਮਹਾ ਜੀ ਜੂ ਲਾਉਂਦੇ ਆ, ਕੁਛ ਚਵਾਰੀਆਂ ਮਗਰੋਂ ਆਈਆਂ ਹੁੰਦੀਆਂ, ਕੁਛ ਇਦਾਂ। ਬਿਲਕੁਲ ਸਹੀ ਗੱਲ।
ਜਿਹੜੀ ਗੱਲ ਆ
ਜਦੋਂ ਅਗਲੀ ਬੱਸ 'ਚ ਵੀ ਮੈਂ ਰਹਿਣਾ ਹੁਣ ਇੱਥੇ ਪੱਕਾ, ਤੇ ਉਹਨੇ ਆਪਣਾ ਜੀ ਲਾ ਜਾਣਾ।
ਫੇਰ ਮੈਂ ਵੀਰ ਦਿਲ ਕਰਕੇ ਫੇਰ ਦੁੱਧ ਮੈਂ ਵੀਰ ਮੁੱਲ ਭਾਵੇਂ ਜੋ ਮਰਜ਼ੀ ਕਰ ਲਈ, ਜਿਹੜੀ ਹਾਂ ਤੇ ਨਾ ਮੈਂ ਦੇ ਦੇਣੀ ਨਾ, ਮੁੱਲ ਭਾਵੇਂ ਕਰਾਂ ਇੱਕ ਪੈਂਹਠ ਸੱਠ ਜੋ ਮਰਜ਼ੀ, ਵੱਡੀ ਝੋਟੀ ਹੈ ਡੇਢ ਲੱਖ ਦੀ ਹੋ ਜਾਊਗੀ।
ਹਾਂਜੀ। ਹਾਂਜੀ ਬਾਈ। ਹਾਂਜੀ।
ਹਾਂ, ਅਸਲ ਚੀਜ਼
ਚਲੋ ਠੀਕ ਆ ਬਾਈ, ਕੋਈ ਕਹਿਣ ਦੀ ਲੋੜ ਨਹੀਂ, ਬਾਈ ਨੇ ਬਿਲਕੁਲ ਨੋਰਮਲ ਰੇਟ ਕੀਤਾ ਆ ਵੀ ਕਹਿੰਦੇ ਸੱਠ ਪੈਂਹਠ ਮੁੱਲ ਵੀ ਆ ਤੇ ਪਰ ਡੇਢ ਲੱਖ ਦੀ ਹਾਂ ਨਾ ਹੀ ਦਾਂਗੇ। ਠੀਕ ਭੋਲਾ ਜੀ?
ਹਾਂ ਨਾ ਝੋਟੀ ਦੇ ਦਾਂਗੇ ਵੀਰ। ਠੀਕ ਹੈ, ਜਿਹੜੀ ਗੱਲ ਹੈ ਪਰ ਚੀਜ਼ ਹੈ ਜਿਹਨੂੰ ਕਹਿੰਦੇ ਕੁਆਲਿਟੀ,
ਓਕੇ ਬਾਈ ਜੀ। ਓਕੇ ਵੀਰੇ, ਵਧੀਆ ਮੁੱਲ ਬਾਈਆਂ ਦਾ, ਵਧੀਆ ਰੇਟ ਆ ਤੇ ਪਸ਼ੂ ਵੀ ਹਰ ਬੈਸਟ ਹੁੰਦਾ ਆ ਦੱਸੋ।
ਸਾਰੀ ਚੀਜ਼ ਵੀਰ ਚੈਂਪੀਅਨ ਹੈ। ਆਹ ਝੋਟੀ ਆ ਵੀਰ
ਓਕੇ ਜੀ।
ਦੱਸੋ ਬਾਈ ਜੀ।
ਝੋਟੀ ਚੰਗੀ ਕੁਆਲਿਟੀ ਵਾਲੀ, ਜਿਹੜੀ ਵੀਰ ਚੀਜ਼ ਝੋਟੀਆਂ ਆਡੇ ਇੱਧਰ ਵੀ ਬੜੀ ਬੜੀ ਚੰਗੀ ਪਲਦੀ ਹੈ, ਜਿਹੜੀ ਇੱਧਰੋਂ ਲਈ ਉਹ ਦੱਸ ਕੇ ਦਵਾਂਗੇ ਵੀ ਇੱਧਰੋਂ ਲਈ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਝੋਟੀ ਥੋੜੀ ਜਿਹੀ ਵੀਰ ਬੱਚਿਆਂ ਉਖੜ ਗਈ ਹੈ, ਬੱਚਾ ਭੁੱਲੀ ਹੁਣ, ਮਗਰ ਕਟਾ ਆ, ਮਗਰ ਕਟਾ ਵੀ
ਇਧਰੋਂ ਇਧਰ ਦੀ ਆ ਇਹ ਕੱਟੀ ਹੈ, ਉਧਰੋਂ ਆਈ ਪਲੀ ਇਧਰ ਹੈ।
ਪਲੀ ਇੱਧਰ ਹੈ ਵੀਰ। ਜਿਹੜੀ ਜਿਹੜੀ ਆਪ ਚੀਜ਼ ਇੱਧਰੋਂ ਲਈ ਉਹ ਆਪ ਦੱਸ ਕੇ ਦਵਾਂਗੇ ਵੀ ਵੀਰ ਜੋ ਅਸਲ ਹੈ ਉਹ ਕਹਿ ਕੇ ਦਵਾਂਗੇ।
ਠੀਕ ਹੈ ਜੀ,
ਜਿਹੜੀ ਗੱਲ ਆ ਭਾਈ, ਜਾਨਵਰ ਕਿਸੇ ਕੋਲੋਂ ਘੱਟ ਨਹੀਂ ਹੈ, ਝੋਟੀ ਚੰਗੀ ਸਾਰੀ ਸਿਰਾ ਆ, ਥੋੜੀ ਜਿਹੀ ਬੱਚਿਆਂ ਉਖੜੀ ਹੈ।
ਠੀਕ ਹੈ। ਹਾਂਜੀ, ਬੱਚੇ ਖੜੀ। ਸੱਚ ਦੱਸਿਆ ਬਾਈ ਨੇ ਜਿਹੜੀ ਗੱਲ ਸਿੱਧੀ।
ਝੋਟੀ ਕੋ ਹੁਣ ਦੁੱਧ ਚਵਾਵਾਂ ਬਾਰਾਂ ਬਾਰਾਂ ਕਿਲੋ ਹੋਊਗਾ।
ਬਾਰਾਂ। ਠੀਕ ਹੈ ਜੀ। ਵੇਖੋ ਬਹੁਤ ਲੇਵੇ ਦੀ ਇਹ ਵੀ ਕੁਆਲਿਟੀ, ਥਣ ਥੁਣ ਬਹੁਤ ਸੋਹਣਾ ਲੱਗਾ ਝੋਟੀ ਨੂੰ। ਤੇ ਚਵਾਈ ਚਵਾਈ ਬਾਈ ਪੋਲੀ ਨੇ ਦੀ
ਚੰਗੀ ਵੀਰ, ਉਧਰ ਦੀਆਂ ਉਧਰ ਦੀ ਚੰਗੇ ਘਰੋਂ ਲਈ ਆ, ਉਧਰ ਦੀਆਂ ਮਈਆਂ ਦੀ ਕੱਟੀ ਪਲੀ ਆ।
ਕੱਟੀ ਪਲੀ ਆ ਤੇ ਚ ਵੱਡੀ ਮੱਝ ਦੀ ਕੱਟੀ ਆ, ਵੀ ਮਾੜੀ ਮੋਟੀ ਗੱਲ ਨਹੀਂ ਜਿਹੜਾ।
ਜਿਹੜੀ ਗੱਲ ਤੇ ਫਿਰ ਇਹ ਨਹੀਂ ਵੀ ਕੋਈ ਫਿਰ ਸਾਂਭੀ ਆ ਪੂਰੀ।
ਤੇ ਜਿਹੜਾ ਕੱਦ ਕਾਠ ਤੇ ਕੱਦ ਤੋਂ ਵੇਖੋ ਪਛਾਣੀ ਜਾਂਦੀ ਆ ਵੀ ਝੋਟੀ ਪੂਰੀ ਬ੍ਰਾਂਡ ਆ।
ਹਜੇ ਹੈ ਵੀਰ ਤਾਜ਼ੀ ਆ।
ਠੀਕ ਹੈ ਜੀ, ਠੀਕ ਹੈ,
ਆਹ ਹੀ ਬੱਚਾ ਕਟਾ ਵਿਖਾ ਦੋ,
ਓਕੇ ਜੀ।
ਮਾਰ ਕਟਾ ਥੋੜੀ ਵੀਰ ਬੱਚਿਆਂ ਉਖੜੀ ਆ, ਦੱਸ ਕੇ ਦਵਾਂਗੇ ਜਿਹੜਾ ਕੋਈ ਵੀਰ ਭਰਾ ਪਹਾੜੇ ਤੇ ਆਉਂਦੀ ਜੀ ਝੋਟੀ, ਜਿਹੜਾ ਮਰਜ਼ੀ ਵੀਰ ਭਰਾ ਚੋਲਿਆ, ਬਾਰਾਂ ਕਿਲੋ ਦੁੱਧ ਜੀ, ਵਧੀਆ ਝੋਟੀ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਹਾਂ ਤੇ ਨਾ ਮੁੱਲ ਵੀਰ ਕਰਾਉਣ ਨੂੰ ਜੋ ਮਰਜ਼ੀ, ਜਿਹੜੀ ਐਂਡ ਦੇ ਦੇਣੀ ਜਿੱਥੇ ਦੀ ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਦੀ ਵੱਡੀ ਝੋਟੀ।
ਪਚਾਸੀ ਹਜ਼ਾਰ ਦੀ ਬੱਚਿਆਂ ਉਖੜੇ ਪਚਾਸੀ ਹਜ਼ਾਰ ਦੀ ਕਰ ਦੋ ਥੋੜਾ ਬੜਾ ਕੋਈ ਵੀਰ ਭਰਾ ਕੋਈ ਘਰ ਆਵੇ ਤੇ ਕਰ ਦੋਗੇ ਮਾਣ?
ਪਰ ਵੀਰ ਦੋ ਹੋ ਜੂ ਮਾਨਤਾ ਕਰ ਦਾਂਗੇ ਥੋੜਾ, ਪਰ ਪਚਾਸੀ ਦੀ ਵੀਰ ਝੋਟੀ ਜਿਹੜਾ ਕੋਈ ਵੀਰ ਭਰਾ ਮਰਜ਼ੀ ਚੋਲਿਆ
ਪਚਾਸੀ ਬਾਈ ਕਹਿੰਦਾ ਮੁੱਲ ਆ ਤੇ ਹਾਂ ਨਾ ਯਸ ਨੂੰ ਪਚਾਸੀ ਦੇਣੀ ਆ, ਜੇ ਵੀਰ ਭਰਾ ਇੱਥੇ ਆ ਗਿਆ ਤਾਂ ਹੀ ਹੋ ਜਾਊਗਾ ਮਾਣ, ਹੋ ਜਾਊਗਾ ਨਾ?
ਹੋ ਜੂ ਮਾਨਤਾਨ ਵੀਰ, ਜਿਹੜੀ ਗੱਲ ਹੋ ਜੂ।
ਚਲੋ ਠੀਕ ਆ ਬਾਈ ਕਹਿੰਦਾ ਪੂਰਾ ਮਾਣ ਹੋ ਜਾਊਗਾ।
ਪਰ ਅਸਲ ਚੀਜ਼ ਆ ਵੀਰ ਜਿਹਨੂੰ ਪਤੇ ਕੁਆਲਿਟੀ ਵਾਲੀ ਸਾਫ ਸੁਥਰੀ ਆ।
ਠੀਕ ਹੈ ਜੀ, ਓਕੇ ਜੀ।
ਜਾਨਵਰ ਦੋਵੇਂ ਵੀਰ ਚੰਗੇ ਵੱਡੇ ਤੇ ਚੰਗੀਆਂ ਝੋਟੀਆਂ ਆਪਣੇ ਕੋਲ ਕੱਲ ਪਰਸੋਂ ਤੱਕ ਵੱਡੀਆਂ ਝੋਟੀਆਂ ਪਹੁੰਚ ਜਾਣਗੀਆਂ, ਨਾਲ ਤੋਕੜਾਂ ਗੱਭਣਾਂ ਵੀ ਆਉਣਗੀਆਂ, ਤਾਜ਼ੀਆਂ ਵੀ ਆਉਣਗੀਆਂ।
ਚੰਗੀਆਂ ਸਾਫ ਸੁਥਰੀਆਂ। ਅੱਛਾ, ਵੱਡੀਆਂ ਝੋਟੀਆਂ ਆਏ ਨਹੀਂ। ਠੀਕ ਆ ਵੀਰ, ਘੱਲਿਆ ਉਧਰ ਹੈਪੀ ਨੂੰ ਘੱਲਿਆ ਉਧਰ, ਕੱਲਾ ਹੀ ਗਿਆ।
ਹਾਂਜੀ, ਚੰਗੇ ਜਾਨਵਰ ਵੀਰ ਸਾਰੇ ਸਾਫ ਸੁਥਰੇ ਵੀਰ ਗਿਆ ਆ, ਝੋਟੀਆਂ ਲਈਆਂ ਪਾਸ ਕੀਤੀਆਂ, ਬਸ ਪਰਸੋਂ ਪਹੁੰਚ ਜਾਣਗੀਆਂ।
ਹਾਂਜੀ, ਠੀਕ ਹੈ, ਠੀਕ ਆ ਵੀਰ ਨੂੰ ਭੇਜਿਆ।
ਹਾਂਜੀ, ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ
ਜਿੰਨੇ ਵੀਰ ਭਰਾ ਨਾਲ ਜੁੜੇ, ਸੰਗਤ ਜੁੜੀ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਸਾਰੀ ਸੰਗਤ ਦਾ ਵੀਰ ਜੀ।
ਹਾਂਜੀ, ਠੀਕ ਹੈ ਜੀ। ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਖਿੱਚ ਕੇ ਜਰਾ, ਤੇ ਹਰ ਹਰ ਤਰ੍ਹਾਂ ਦਾ ਪਸ਼ੂ ਖਰੀਦ ਸਕਦੇ, ਨਿੱਕਾ ਵੱਡਾ ਮਿਲੂਗਾ, ਜਿੱਦਾਂ ਕੋਈ ਡਿਮਾਂਡ ਹੋਊਗਾ।
ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਆ ਕਰੋ ਜਿੰਨੇ ਵੀਰ ਭਰਾ ਨਾਲ ਜੁੜੇ। ਜਾਨਵਰ ਵੀਰ ਜੀ ਹਰ ਤਰ੍ਹਾਂ ਦਾ ਆਪਣੇ ਕੋਲ ਮਿਲੂਗਾ। ਜਿਹੜੀ ਗੱਲ ਹੈ, ਗਾਂ ਵੀ ਚੰਗੀ ਤੋਂ ਚੰਗੀ ਵੱਛੀ ਆਉਂਦੀ ਵੈੜ, ਵਧੀਆ ਤੋਂ ਵਧੀਆ ਜਾਨਵਰ ਵੀਰ ਟੌਪ ਦਾ ਟੌਪ ਦੇ ਮਿਲਣਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।